ਭਲਾ ਇੱਕ ਗੱਲ ਦੱਸ ਜੀਤੀ, ਦੱਸ ਦੇ ਜੇ ਕੋਈ ਗੱਲਬਾਤ ਹੈਗੀ ਅੰਗਲੀ ਸੰਗਲੀ ਤੇਰੀ ਉਹਨਾਂ ਨਾਲ, ਮੰਨ ਜਾ ਤੂੰ, ਦੇਖ ਲੈ ਹੁਣ।
ਕੀ ਤੁਹਾਨੇ ਦੋਨਾਂ ਨੇ ਉਹੀ ਰੱਟ ਲਾ ਰੱਖੀ ਆ? ਮੈਂ ਕਿੰਨੇ ਕੁ ਵਾਰੀ ਦੱਸਾਂ ਵੀ ਜੇ ਕੋਈ ਗੱਲ ਹੁੰਦੀ ਮੈਂ ਦੱਸ ਦਿੰਦੀ, ਜਦੋਂ ਕੋਈ ਗੱਲ ਹੈ ਹੀ ਨਹੀਂ। ਜੇ ਐਨਾ ਸ਼ੱਕ ਸੀ ਕੱਲ ਮਾਮੀ ਆਈ ਸੀ, ਤੁਸੀਂ ਉਦੋਂ ਪੁੱਛ ਲੈਂਦੇ।
ਕੁੜੇ ਪੁੱਤ, ਰੱਟ ਨਹੀਂ ਕਹਿੰਦੇ ਇਹ ਗੱਲ ਨੂੰ, ਅਸੀਂ ਤੇਰਾ ਫਿਕਰ ਕਰਦੇ ਆਂ। ਤੂੰ ਸਾਡੀ ਕੁਛ ਲੱਗਦੀ ਐ, ਲੱਗਦੀ ਕੀ ਐ, ਸਾਰਾ ਕੁਛ ਤੂੰ ਹੀ ਐ ਸਾਡੀ।
ਤੇ ਫਿਰ ਜੇ ਮੈਂ ਲੱਗਦੀ ਹਾਂ, ਤੁਸੀਂ ਉਹਨਾਂ ਤੋਂ ਕੀ ਲੈਣਾ? ਤੁਸੀਂ ਮੇਰੇ ਤੱਕ ਰੱਖੋ।
ਓਏ ਅਸੀਂ ਤਾਂ ਵੇਲੇ ਤੋਂ ਡਰਦੇ ਆਂ, ਅਸੀਂ ਘਰੇ ਨਾ ਹੋਈਏ, ਬੇਬੇ ਨਾ ਹੋਵੇ, ਮੈਂ ਕੰਮ ਗਿਆ ਹੋਵਾਂ, ਇੱਥੇ ਆ ਕੇ ਤੇਰਾ ਗਲ ਦੱਬ ਕੇ ਕੋਈ ਗੂਠਾ ਲਵਾ ਕੇ ਲੈ ਜਾਣ, ਫਿਰ ਕੀ ਕਰੇਂਗੀ? ਮੈਂ ਤਾਂ ਐਂ ਕਹਿਣਾ ਕੋਈ ਗੱਲਬਾਤ ਹੈਗੀ ਆ ਦੱਸ ਦੇ।
ਕਾਹ ਤੇ ਗੂਠਾ ਲਵਾਉਣਗੇ ਜਦੋਂ ਮੇਰਾ ਕੋਈ ਹੈ ਹੀ ਨਹੀਂ? ਐਵੇਂ ਗੂਠੇ ਲਵਾ ਲੈਣਗੇ ਉਹ।
ਤੂੰ ਗੱਲ ਤੇ ਆ ਜਾ, ਮੈਂ ਤੈਨੂੰ ਐਂ ਕਹਿਣਾ ਬੇਬੇ ਨੂੰ ਸਾਰਾ ਕੁਝ ਪਤਾ।
ਕੀ ਬੇਬੇ?
ਜਦੋਂ ਤੂੰ ਤੇ ਤੇਰੀ ਮਾਮੀ ਗੱਲਾਂ ਕਰੀ ਜਾਂਦੇ ਸੀ, ਮੈਂ ਸਾਰਾ ਕੁਛ ਸੁਣ ਲਿਆ ਵੀਰ। ਤੂੰ ਮੰਨ ਕੇ ਨਹੀਂ ਦਿੰਦੀ। ਮੈਨੂੰ ਆਏ ਆ ਵੀ ਚੱਲ ਤੂੰ ਆਪਦੇ ਮੂੰਹੋਂ ਦੱਸੇ, ਮੈਨੂੰ ਵੀ ਤੇਰੇ ਤੇ ਯਕੀਨ ਹੋਵੇ, ਹਾਂ ਠੀਕ ਹੈ ਵੀ ਤੂੰ ਸਾਡੀ ਹੋਈ ਐ।
ਹੂੰ
ਹੁਣ ਮੈਨੂੰ ਐਂ ਦੱਸ, ਕੱਲ ਨੂੰ ਕੋਈ ਗੱਲਬਾਤ ਹੋ ਜੇ ਅਸੀਂ ਕਿਵੇਂ ਯਕੀਨ ਕਰਾਂਗੇ? ਤੂੰ ਝੂਠ ਇੰਨਾ ਬੋਲਦੀ ਐ।
ਤੇ ਹੋਰ ਨੁਕਸਾਨ ਹੋ ਜੂ ਜਾਣ ਦਾ ਕਿਸੇ ਦੀ ਦਾ।
ਹਾਂ ਹੈਗੀ ਆ ਉਹ ਮੇਰੀ ਮਾਂ, ਪਰ ਮੈਂ ਨਹੀਂ ਉਹਨੂੰ ਮਾਂ ਮੰਨਦੀ ਹੈਗੀ। ਜਦੋਂ ਬਚਪਨ 'ਚ ਨਹੀਂ ਉਹਨੇ ਮੈਨੂੰ ਪੁੱਛਿਆ, ਮੈਂ ਕਿਉਂ ਉਹਦੇ ਲਵੇ ਲੱਗਾ? ਨਾਲੇ ਕਿਹੜਾ ਭਰਾ?
ਲੈ
ਮੈਂ ਨਹੀਂ ਕਿਸੇ ਭਰਾ ਨੂੰ ਜਾਣਦੀ। ਮੇਰੇ ਹੁੰਦੇ ਤਾਂ ਕੋਈ ਭਰਾ ਹੈ ਹੀ ਨਹੀਂ ਸੀਗਾ।
ਉਹ ਮੇਰੀ ਗੱਲ ਸੁਣ ਲੈ, ਗੁੱਸੇ ਨਾਲ ਨਹੀਂ, ਪਿਆਰ ਨਾਲ ਫੈਸਲੇ ਲਏ ਜਾਂਦੇ ਹੁੰਦੇ ਆ ਕਮਲਗੇ। ਤੇ ਜਦੋਂ ਹੁਣ ਕਹਿੰਦੀ ਆ ਗਲਤੀ ਮੰਨਦੀ ਆ, ਚੱਲ ਟਾਈਮ ਹੁੰਦਾ, ਵੇਲਾ ਲੰਘ ਗਿਆ, ਹੁਣ ਤਾਂ ਕੁਛ ਨਾ ਕੁਛ ਲੈ ਡੱਗਾ।
ਅੱਛਾ, ਵੀਹ ਪੱਚੀ ਸਾਲਾਂ ਬਾਅਦ ਉਹਨੂੰ ਮੇਰੀ ਯਾਦ ਆ ਗਈ, ਹੁਣ ਮੈਂ ਉਹਦੇ ਕੋਲੇ ਵਗ ਜਾ।
ਚੱਲ ਠੀਕ,
ਕਿਉਂ ਵਗ ਜਾ ਮੈਂ, ਜੋ ਸਾਰੀ ਜ਼ਿੰਦਗੀ ਮੈਂ ਕੱਢਤੀ?
ਇਹ ਵੀ ਸਹੀ ਹੈ, ਤੂੰ ਆਪਦੀ ਜਗ੍ਹਾ ਸਹੀ ਹੈ ਪੁੱਤ, ਅਸੀਂ ਤੈਨੂੰ ਗਲਤ ਨਹੀਂ ਕਹਿੰਦੇ, ਪਰ ਮੈਂ ਇਹ ਕਹਿਨੀ ਆ ਤੈਨੂੰ ਗੁੱਸਾ ਹੈ, ਫਿਰ ਗੁੱਸਾ ਸਹੀ ਢੰਗ ਨਾਲ ਕੱਢ।
ਹੂੰ
ਫਿਰ ਉਹ ਕੀ ਸਾਲੇ ਲੱਗਦੇ ਨੇ ਤੇਰਾ ਸਾਰਾ ਕੁਝ ਦੱਬੀ ਬੈਠੇ ਨੇ, ਫਿਰ ਤੂੰ ਵੀ ਦਿਖਾ ਦੇ ਉਹ ਜਿਹਾ ਉਹਨਾਂ ਨੂੰ ਪੈਂਤਰਾ ਜਿਹੇ ਜਿਹੇ ਉਹ ਬਣਦੇ ਨੇ ਸ਼ਿਆਰਾ।
ਹੂੰ
ਤੁਹਾਡੇ ਕਹਿਣ ਦਾ ਕੀ ਮਤਲਬ ਹੈ?
ਬੇਬੇ ਕਹਿੰਦੀ ਉਹ ਗੱਲ ਕਰਦੀ ਸੀ ਅਕੇ ਇਹਦੇ ਨਾਲ ਕਿ ਜ਼ਮੀਨ ਆ ਤੇ ਅਕੇ ਪਤਾ ਨਹੀਂ ਕੀ ਹੋਰ ਪੈਸੇ ਪੂਸੇ ਦੇਣੇ ਆ ਕਿ ਭਰਾ ਨੇ ਹਿੱਸਾ ਦੇਣਾ, ਉਹ ਤਾਂ ਤੇਰਾ ਹੱਕ ਬਣਦਾ, ਉਹ ਤਾਂ ਲੈ ਡੱਗ।
ਕੋਈ ਜ਼ਮੀਨ ਜਮੂਨ ਨਹੀਂ ਦੇਣੀ ਹੈਗੀ ਮੈਨੂੰ ਉਹਨਾਂ ਨੇ। ਸਾਰੇ ਉਹਨਾਂ ਦੇ ਢੰਗ ਨੇ ਮੈਨੂੰ ਲਿਜਾਣ ਦੇ, ਕੁਛ ਨਹੀਂ ਦੇਣਾ।
ਨਹੀਂ ਉਹ ਕੌਣ ਨੇ ਦੇਣ ਵਾਲੇ?
ਹੂੰ
ਲੈਣੀ ਤਾਂ ਤੈਂ ਆ ਜ਼ਮੀਨ, ਉਹ ਕੀ ਤੈਨੂੰ ਬਾਟੀ 'ਚ ਪਾ ਕੇ ਚੀਜ਼ ਐ ਵੀ ਐਂ ਫੜਾ ਦੇਣਗੇ ਲੈ ਜਾ। ਵੀਰ ਜ਼ਮੀਨ ਤਾਂ ਆਪੇ ਹੀ ਲੈ ਲਾਂਗੇ, ਤੂੰ ਇੱਕ ਵਾਰੀ ਐਂ ਕਹਿ ਵੀ ਹਾਂ ਠੀਕ ਹੈ ਚੱਲਦੇ ਆ, ਜਾ ਕੇ ਜਦੋਂ ਗੱਲ ਕਰੀ ਉਹਨਾਂ ਦਾ ਦਿਮਾਗ ਖੁੱਲ ਜੂਗਾ ਇੱਕ ਮਿੰਟ 'ਚ।
ਉਹ ਤੂੰ ਇੱਕ ਵਾਰੀ ਕਹਿ ਤਾਂ ਸੀ, ਮੈਂ ਦੇਊਂ ਹਲਕਾ 'ਚ ਡੰਡਾ ਉਹਨਾਂ ਦੇ, ਲੈ ਕੇ ਦਿਖਾਊਂ ਤੇਰਾ ਹਿੱਸਾ। ਨਾਲੇ ਇੱਕ ਗੱਲ ਹੋਰ, ਉਹ ਦੇਣ ਵਾਲੇ ਨਹੀਂ, ਤੇਰੇ ਨਾਂ ਬੋਲਦੀ ਹੂ ਪ੍ਰਾਪਰਟੀ ਉਹ, ਤੇਰੇ ਬਿਨਾਂ ਉਹਨਾਂ ਦੇ ਨਾਂ ਵੀ ਨਹੀਂ ਹੋਣੀ। ਤੂੰ ਦੇਖ ਲੈ ਕੋਈ ਨੁਕਸਾਨ ਨਾ ਹੋ ਜੇ, ਤੇਰਾ ਹੀ ਨਾ ਨੁਕਸਾਨ ਕਰ ਜਾਣ ਕਿਤੇ ਅਸੀਂ ਨਾ ਹੋਈਏ। ਅਕਲ ਨੂੰ ਹੱਥ ਮਾਰ, ਅਕਲ ਨੂੰ।
ਹੋਰ ਪੁੱਤ ਤੂੰ ਕਹੀ ਗੱਲ ਦਾ ਗੁੱਸਾ ਨਾ ਮੰਨ, ਚੱਲ ਮੈਂ ਮੰਨਦੀ ਆ ਤੇਰਾ ਉਹਨਾਂ ਨੂੰ ਟੁੱਟਣ ਫੁੱਟਣ ਹੋ ਗਈ, ਸਾਰਾ ਕੁਝ ਹੋ ਗਿਆ। ਦੇ ਗੱਲ ਦਾ ਸਾਨੂੰ ਵੀ ਪਤਾ ਲੱਗ ਗਿਆ, ਪਤਾ ਤਾਂ ਸਾਨੂੰ ਪਹਿਲਾਂ ਹੀ ਸੀ, ਅਸੀਂ ਬੋਲਦੇ ਨਹੀਂ ਸੀ ਵੀ ਚੱਲ ਤੈਨੂੰ ਭਾਈ ਟੈਨਸ਼ਨ ਨਾ ਛੇੜੀਏ ਹਨਾ।
ਹੂੰ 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 ਹੂੰ
ਦੇਖ ਧੀਏ, ਕਿਸੇ ਨੇ ਇੱਥੋਂ ਕੁਛ ਨਹੀਂ ਲਿਜਾਣਾ, ਨਾ ਤਾਂ ਮੈਂ ਨਾਲ ਲੈਣਾ, ਨਾ ਤੇਰਾ ਪਿਓ ਲੈ ਕੇ ਗਿਆ ਇੱਥੋਂ ਹੈ, ਨਾ ਕੋਈ ਹੋਰ ਹੈਗਾ, ਤਾਂ ਸਾਰਾ ਕੁਝ ਬਣਦਾ ਤੇਰਾ ਹੀ ਐ।
ਹੂੰ
ਆਪਾਂ ਕਿਉਂ ਤੰਗੀ ਕੱਟੀਏ? ਤੂੰ ਮੌਜ ਨਾਲ ਰਾਣੀ ਬਣ ਕੇ ਰਹਿ ਇਸ ਘਰ 'ਚ, ਤੇਰੀ ਪੁੱਗੂ ਥਪੂ। ਤੇ ਮੈਂ ਤਾਂ ਭਾਈ ਉਹੀ ਗੱਲ ਐ, ਹਜੇ ਕੰਮ ਕਰੇਂਦੀ ਆ, ਸਾਰਾ ਕੰਮ ਕਰਿਆ ਕਰੂੰਗੀ ਮੂਹਰੇ ਮੂਹਰੇ ਤੇਰੇ। ਨਾਲੇ ਉਹ ਕੀ ਚਾਤਰ ਕਹਾਉਣ ਤੇਰੇ ਭਾਈ ਭਰਜਾਈ ਜਾਂ ਤੇਰੀ ਮਾਂ, ਜਿਨ੍ਹਾਂ ਨੇ ਤੈਨੂੰ ਤੋੜ ਕੇ ਸਿੱਟਤਾ ਨਾਲੋਂ, ਤੂੰ ਵੀ ਦਿਖਾ ਉਹਨਾਂ ਨੂੰ ਪੰਜੀ ਦਾ ਪਾਉਣ ਵੀ ਹਾਂ ਮੈਂ ਵੀ ਕੋਈ ਚੀਜ਼ ਆ।
ਹੂੰ
ਨਾਲੇ ਅਸੀਂ ਜਦੋਂ ਤੇਰੇ ਨਾਲ ਖੜਨ ਵਾਲੇ ਹੈਗੇ ਆ, ਤੈਨੂੰ ਕੀ ਚੀਜ਼ ਦਾ ਡਰ ਹੈਗਾ ਦੱਸ?
ਹੂੰ
ਤੁਹਾਡੇ ਕਹਿਣ ਦਾ ਮਤਲਬ ਮੈਂ ਉਹਨਾਂ ਤੋਂ ਹਿੱਸਾ ਲਵਾਂ ਆਪਦਾ?
ਹਿੱਸਾ ਲੈ ਨਾ, ਜੇ ਦਿੰਦੇ ਆ ਲੈ ਲਾ। ਤੇਰੀ ਪੱਚੀ ਸਾਲ ਹੋ ਗਏ ਕਮਾਈ ਖਾਂਦਿਆਂ ਨੂੰ, ਤੇਰੇ ਹਿੱਸੇ ਦੀ ਉਹਨਾਂ ਨੂੰ। ਨਾਲੇ ਹੁਣ ਤਾਂ ਸਮਾਂ ਨਾਸੀ ਤੂੰ ਆਊ ਜਦੋਂ ਅੱਧ ਵੱਢਿਆ ਗਿਆ ਮੇਰੇ ਸਾਲੇ ਦਾ। ਹੁਣ ਓਏ ਹੁਣ ਤਾਂ ਹੁਣ ਤਾਂ ਬਦਲਾ ਲੈਣ ਦਾ ਟਾਈਮ ਆ ਭਲ ਗਏ ਲੋਕੇ, ਨਾਸਾ ਨਾ ਭਲਾ।
ਮੈਂ ਕੋਈ ਹਿੱਸਾ ਨਹੀਂ ਲੈਣਾ ਹੈਗਾ, ਮੈਂ ਤਾਂ ਉੱਥੋਂ ਡੱਕਾ ਨਹੀਂ ਲੈ ਕੇ ਆਉਂਦੀ। ਕਾਹਦਾ ਬਦਲਾ ਲੈਣਾ ਤੁਸੀਂ ਮੈਨੂੰ ਇਹ ਦੱਸੋ ਪਹਿਲਾਂ।
ਅਸੀਂ ਤਾਂ ਤੇਰੇ ਮਾਰੇ ਕਹਿੰਦੇ ਆ, ਸਾਡਾ ਕੀ ਉਹਨਾਂ ਨੇ ਗਾਹਾਂ ਖੋਤਾ ਮਾਰਤਾ ਵੀ ਅਸੀਂ ਉਹ
ਗੱਲ ਸੁਣ ਲੈ ਤੇ ਬੇਬੇ ਮੇ
ਤੇ ਫਿਰ ਜਦੋਂ ਮੈਨੂੰ ਚਾਹੀਦੀ ਨਹੀਂ ਜ਼ਮੀਨ, ਤੁਸੀਂ ਕਿਉਂ ਕਹਿੰਦੇ ਹੋ?
ਬਦਲਾ ਲੈਣਾ। ਲੈ ਇਹਨੂੰ ਨਹੀਂ ਜ਼ਮੀਨ ਚਾਹੀਦੀ ਭਾਈ।
ਇਹ ਇਹਦੇ ਤੂੜੀ ਭਰ ਗਈ ਦਿਮਾਗ 'ਚ ਬੇਬੇ, ਤੂੜੀ ਕੱਲੀ।
ਹੂੰ
ਇਹਦੇ ਆਪਣੇ ਜਿਹੜੀਆਂ ਉਹ ਚਾਰ ਖੋਲਿਆ, ਉਹਨਾਂ ਦਾ ਗੋਹਾ ਕੂੜਾ ਕਰਨਾ ਲਿਖਿਆ ਕਰਮਾਂ 'ਚ, ਇਹਦੇ ਮਹਾਰਾਣੀ ਬਣਨਾ ਲਿਖਿਆ ਹੀ ਨਹੀਂ ਮਾਂ ਦੀ ਧੀ ਦੇ। ਮੈਨੂੰ ਇਹਦੇ ਲੱਛਣ ਦਿਸੀ ਜਾਂਦੇ ਆ।
ਇਹਨੂੰ ਕੌਣ ਸਮਝਾਵੇ? ਮੈਂ ਤਾਂ ਐਂ ਸੀ ਵੀ ਤੂੰ ਸਿਆਣੀ ਆ, ਇਹਨੂੰ ਕੀ ਪਤਾ ਸੀ। ਤੇਰੇ ਤਾਂ ਕਹੇ ਤੋਂ ਵੀ ਨਹੀਂ ਦਿਮਾਗ 'ਚ ਗੱਲ ਵੜਦੀ, ਆਪ ਤੋਂ ਤਾਂ ਔੜਨੀ ਕੀ ਸੀ ਤੈਨੂੰ।
ਚਾਹੇ ਇੱਕ ਵਾਰੀ ਕਹਾ ਲਓ, ਚਾਹੇ ਸੌ ਵਾਰੀ ਕਹਾ ਲਓ, ਮੈਂ ਤਾਂ ਕੁਛ ਨਹੀਂ ਲੈ ਕੇ ਆਂਦੀ ਉਹਨਾਂ ਤੋਂ। ਨਾ ਮੈਂ ਅੱਜ ਲਿਆਵਾਂ, ਨਾ ਮੈਂ ਕੱਲ੍ਹ ਨੂੰ ਲਿਆਵਾਂ। ਕੀ ਕਰਨਾ ਤੁਸੀਂ?
ਇੱਥੇ ਕਰ ਕਰੀ ਚੱਲ ਗੋਹਾ ਕੂੜਾ।
ਅਸੀਂ ਨਹੀਂ ਕਰਨਾ। ਤੂੰ ਬਾਰ-ਬਾਰ ਸਾਡੇ ਤੇ ਲਿਆ ਕੇ ਗੱਲ ਕਿਉਂ ਸਿੱਟਦੀ ਐ? ਮੈਂ ਕੀ ਸਿਵਿਆਂ 'ਚ ਲੈ ਕੇ ਜਾਣਾ ਚੱਕ ਕੇ?
ਫਿਰ ਮੈਂ ਕਿਸੇ ਵਿਆਂ 'ਚ ਲੈ ਕੇ ਜਾਣਾ ਜਦੋਂ ਮੈਨੂੰ ਲੋੜ ਹੀ ਨਹੀਂ ਹੈਗੀ?
ਕੁੜੇ ਸੋਡੀ ਤਾਂ ਉਮਰ ਐ ਖਾਣ ਹੰਡਾਉਣ ਦੀ, ਤੁਸੀਂ ਤਾਂ ਆਪਦਾ ਬਣਾਓ। ਇਹਦੇ ਕਿੱਥੇ ਪੈਂਦੇ ਆ ਖਾਨੇ, ਇਹ ਤਾਂ ਜਿੰਨੀ ਮਰਜ਼ੀ ਸਮਝਾ ਲਓ, ਇਹ ਨਹੀਂ ਸਮਝਦੀ ਹੈਗੀ।
ਉਹ ਇਹਦੇ ਖਾਨੇ ਤਾਂ ਪਏ ਹੀ ਉਹ ਮੈਂ ਨਰੇ ਕੁੱਟੇ, ਮੈਂ ਕਹਿਣਾ ਕਾਹਦੇ ਖਾਤਰ ਕਾਹਦੇ ਖਾਤਰ, ਐਵੇਂ ਫੇਰ ਲੋਕ ਹੱਸਣਗੇ ਵੀ ਫੇਰ ਉਹੀ ਲੱਛਣਾਂ ਤੇ ਆ ਗਿਆ।
ਫਿਰ ਹੋਰ ਕੀ ਹੈ, ਇਹ ਤੋਂ ਕਦਰ ਆਪਦੀ ਕਰਾਈ ਨਹੀਂ ਜਾਂਦੀ, ਇਹਨੂੰ ਚੱਜ ਨਹੀਂ ਹੈਗਾ।
ਚੱਜ ਕੀ ਹੈ ਨਹੀਂ ਇਹਨੂੰ, ਇਹਨੂੰ ਲਾਲਚ ਵੀ ਹੈ ਨਹੀਂ, ਚੱਜ ਤਾਂ ਬਾਹਲੀ ਦੂਰ ਦੀ ਗੱਲ ਆ। ਐਵੇਂ ਉੱਥੇ ਤੀਜੇ ਥਾਂ ਛੱਡੀ ਬੈਠੀ ਆ, ਕੌਣ ਛੱਡਦਾ ਹਿੱਸੇ ਅੱਜ ਕੱਲ੍ਹ।
ਨਾਲੇ ਚੱਲ ਠੀਕ ਹੈ, ਮੈਂ ਕਹਿੰਦੀ ਪੇਕਿਆਂ ਤੋਂ ਹਿੱਸਾ ਨਹੀਂ ਵੀ ਲੈਂਦੇ ਚੰਗੇ ਲੱਗਦੇ ਹੁੰਦੇ ਵੀ ਭਾਈ ਹੋਣ ਜਦੋਂ ਵੀ, ਜਦੋਂ ਤੈਨੂੰ ਪੱਚੀ ਸਾਲ ਹੋ ਗਏ ਕੋਈ ਸਿਆਣਦਾ ਨਹੀਂ, ਤੂੰ ਤਾਂ ਸਿੱਟਤੀ ਉਹਨਾਂ ਨੇ ਰੋੜੇ ਵਾਂਗੂ ਚੱਕ ਕੇ ਪਰੇ, ਤੇ ਹੁਣ ਤੇਰੇ ਉਹ ਕੀ ਲੱਗਦੇ ਨੇ ਹੈਂ? ਅਗਲੇ ਵੀ ਕਿਸੇ ਮਤਲਬ ਦੇ ਮਾਰੇ ਆਏ ਸੀ, ਉਹਨਾਂ ਦੇ ਕੋਈ ਹਲਕ 'ਚ ਗੂਠਾ ਅੜਿਆ ਹੋਇਆ ਤਾਂ ਕਰਕੇ ਆਏ ਸੀ।
ਤੇ ਹੋਰ ਸਾਂਝੇ ਖਾਤੇ 'ਚ ਕੀ ਪਤਾ ਵਸੀਅਤ ਵਸੂਤ ਰੌਲਾ ਪਿਆ ਪਿਆ ਹੋਵੇ, ਸੌ ਕੁਛ ਹੁੰਦਾ ਹੈਗਾ ਕਾਗਜ਼ੀ ਕਾਰਵਾਈ 'ਚ।
ਹਾਂ ਫਿਰ ਹੁਣ ਕਰੀਏ ਕੀ? ਇਹਦੀ ਤਾਂ ਉਹ ਗੱਲ ਹੋ ਗਈ ਕਿ ਪੱਥਰ ਤੇ ਬੂੰਦ ਪਵੇ ਨਾ ਪਵੇ।
ਉਹ ਇਹਦੇ ਤਾਂ ਬੂੰਦ ਪੱਥਰ ਤੇ ਪਵੇ ਜਾਂ ਪਾਸੇ ਤੇ ਪਵੇ, ਗੱਲ ਤਾਂ ਐਂ ਵੀ ਆਪਣਾ ਲਾਲਚ ਸੀ ਜਿਹੜਾ ਆਪਾਂ ਦਿਹਾੜੀ ਕਰਨੀ ਪਊ ਮੈਨੂੰ ਤਾਂ ਹੁਣ ਫੇਰ ਇਦੋਂ ਬਾਅਦ।
ਤੈਨੂੰ ਦਿਹਾੜੀ ਕਰਨ ਦੀ ਕੀ ਲੋੜ ਹੈ? ਮਾੜਾ ਦਿਮਾਗ ਲੜਾ, ਇਹਦੇ ਕੰਨ ਖਿੱਚ ਚੱਜ ਨਾਲ।
ਅੱਜ ਫਿਰ ਮੈਨੂੰ ਤੂੰ ਇੱਕ ਸੌ ਅੱਸੀ ਰੁਪਏ ਦੇ ਦੇ, ਹੱਥ ਨੇ ਤੂੰ ਇੱਥੇ ਦੇਖੀ ਗਿੱਧਾ ਹੀ ਪਊ। ਤੂੰ ਕੀ ਜਾਣੇਗੀ ਵੀ ਕੀ ਜੰਮਿਆ ਸੀ।
ਦੇਖਦੇ ਜਾਣਗੇ ਉਦੋਂ ਬਸ ਰੋਜ਼ ਇੱਕ ਸੌ ਅੱਸੀ ਦੇ, ਇੱਕ ਸੌ ਅੱਸੀ ਦੇ ਦੇ।
ਓਏ ਊਂ ਤਾਂ ਲੋਟ ਨਹੀਂ ਆਉਂਦੀ, ਵਜਨ 'ਚ ਜ਼ਿਆਦੇ ਐਵੇਂ ਉਦੋਂ ਤੂੰ ਘੜੀਸ ਕਰ ਦਿੰਦਾ ਹੱਥ ਨੇ ਮੈਂ ਫਿਰ ਹੋਰ ਕੀ ਕਰਾਂ ਹੁਣ, ਇੰਨਾ ਕਰਨਾ ਪਊਗਾ ਮੈਨੂੰ ਤਾਂ।
ਵੇ ਦਬਕਾ ਊਂ ਹੀ ਬੋਲ ਕੇ ਮਾਰ ਦਿਆ ਕਰ ਕੰਜਰਾ, ਤੂੰ ਤੇ ਮਿੰਨ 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 ਕਰੀ ਜਾਨਾ।
ਦਬਕ ਦਬਕਾ ਵੀ ਤੂੰ ਹੀ ਚੱਕਿਆ ਮੇਰਾ, ਮੂਹਰੇ ਹੋ ਜਾ, ਪਿਆਰ ਨਾਲ ਬੁਲਾ ਲੈ। ਲੈ ਬੁਲਾ ਲਿਆ ਮੈਂ ਤਾਂ ਉਹਨੂੰ।
ਦੇਖ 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 ਦੇਖ, ਮੈਨੂੰ ਲੱਗਦਾ ਜੀ ਕਰਦਾ ਨਾ ਉਹਦੇ ਵਾਲਾ ਹਰਕ ਤੇਰੇ ਤੇ ਲਾ ਦਿਆਂ, ਮਾਰ ਮਾਰ ਮੁੱਕੀਆਂ ਨਸਾਂ ਵਿੰਗੀਆਂ ਕਰ ਦੂੰ ਮੈਂ ਤੇਰੀਆਂ।
ਹਾਂ, ਪਿਆਰ ਨਾਲ ਬੁਲਾ ਲਿਆ ਕਰਤਾ। ਤੇਰੀ ਸੁਣ ਲਈ,
ਚੰਗਾ ਵੇ, ਮੈਨੂੰ ਹਰਖ ਜਿਹਾ ਨਾ ਚੜਾ।
ਮੈਂ ਦੇਊਂ ਅੱਜ ਨੂੰ ਦੁੱਧ ਨੂੰ ਪੈਸੇ, ਹੱਥ ਨੇ ਦੇਖੀ ਜਾਈਂ।
ਦਈ ਖਾੜਾ ਤੂੰ ਦੁੱਧ ਨੂੰ ਪੈਸੇ, ਜਿਹੜੇ ਹਿਸਾਬ ਗੱਲਾਂ ਕਰਦਾ। ਨਹੀਂ ਅੱਜ ਨੂੰ ਨਾ ਕਿੱਦੇ ਦੀ ਮਨਾਈ ਹੁੰਦੀ ਵੀ ਹਾਂ ਠੀਕ ਹੈ, ਪਤਾ ਨਹੀਂ ਕਹੇ ਜੀ ਗੱਲ ਕਰਦਾ ਤੂੰ, ਕਹੇ ਜੀ ਨਾ।
ਕਰਦਾ ਹੈ ਗੱਲ, ਚੰਗਾ ਮੈਂ ਤਾਂ ਬਾਹਰ ਨੂੰ ਜਾਂਦਾ। ਹੈ ਹੀ ਨਹੀਂ
ਵੇ ਕੋਈ ਚੱਜ ਦੀ ਗੱਲ ਕਰ ਲਿਆ ਕਰ, ਬਾਹਰ ਨੂੰ ਜਾਨਾ।
ਮੇਰੇ ਕਰਮਾਂ 'ਚ ਸਰਦਾਰੀ, ਹੈ ਹੀ ਨਹੀਂ ਤੇ ਤੈਥੋਂ ਕੋ ਸਰਦਾ ਨਹੀਂ, ਤੇ ਜਾਂ ਫਿਰ ਮੈਨੂੰ ਡਾਂਗ ਤੇ ਡੇਰਾ ਕਰਨਾ ਪਊ। ਗੱਲ ਇੱਕ ਹੀ ਆ, ਹੁਣ ਮੈਨੂੰ ਦੱਸ ਦੇ ਵੀ ਕੀ ਕਰਾਂ।
ਤੂੰ ਇੱਕ ਵਾਰੀ ਹੋਰ ਵੜਿਆ ਕੇ ਪੁੱਛ ਲੈ।
ਉਹ ਕੀ ਵੜਿਆਲਾ ਬੇਬੇ।
ਕੋਈ ਨਾ, ਤੂੰ ਨਾ ਧੀਰਜ ਨਾਲ ਉਹਨੂੰ ਕਹਿ ਤੂੰ ਐਂ ਨਾ ਕਰ।
ਹੂੰ
ਦੇਖ ਜਦੋਂ ਤੈਨੂੰ ਉਹਨਾਂ ਨੇ ਸਿੱਟ ਰੱਖਿਆ ਕਿੱਦੇ ਦਾ, ਤੇਰੇ ਤਾਂ ਉਹਨਾਂ ਨੇ ਜਾਤ ਨਹੀਂ ਪੁੱਛੀ, ਤੂੰ ਕਿਉਂ ਕਾਮਲੀ ਹੋਈ ਐ? ਉਹ ਕਹਿੰਦੀ ਉਹ ਗੁੱਸੇ 'ਚ ਵੀ ਮੈਨੂੰ ਤਾਂ ਉਹਨਾਂ ਦਾ ਕੁਛ ਚਾਹੀਦਾ ਨਹੀਂ। ਤੂੰ ਹੁਣ ਐਂ ਕਰ, ਇਹਨੂੰ ਹੋਰ ਪੰਗਾ ਲਾ ਦੇ ਇੱਕ।
ਹੂੰ
ਕਹਿ ਕਿਤੇ ਤੂੰ ਚੌੜੀ ਹੋਵੇਂ ਵੀ ਇੱਥੋਂ ਵਾਲਾ ਵਾਹਣ ਇੱਥੇ ਸਾਰਾ ਕੁਛ ਬਣਿਆ ਬਣਾਇਆ, ਠੀਕ ਹੈ। ਕਹਿ ਤਾਂ ਬੁੜੀ ਦੇ ਨਾਂ ਹੈ, ਜੇ ਬੁੜੀ ਕੇਰਾਂ ਰੁੱਸ ਗਈ ਨਾ ਟੱਕਾ ਨਹੀਂ ਦੇਣਾ ਆਪਾਂ।
ਮੱਖਣ 'ਚ ਵਾਲ ਵਾਂਗੂ ਮਾਰੂ ਕੱਢ ਕੇ।
ਹਾਂ, ਕਹਿ ਇੱਥੇ ਗੋਲੇ ਲੱਗ ਕੇ ਰਹਿ ਜਾਂਗੇ, ਤੂੰ ਤਾਂ ਲੱਗੇਂਗੀ ਲੱਗੇਂਗੀ ਗੋਲੀ, ਮੈਨੂੰ ਵੀ ਲਵਾ ਦੇਂਗੀ। ਕਹਿ ਬੁੜੀ ਦੇ ਸੁਭਾਅ ਨੂੰ ਹਜੇ ਤੂੰ ਜਾਣਦੀ ਨਹੀਂ।
ਮੈਂ ਇੱਕ ਵਾਰੀ ਗੱਲ ਕਰਦਾ, ਪੂਰੇ ਪੰਜ ਮਿੰਟ ਹੀ ਗੱਲ ਕਰੂੰਗਾ ਪਿਆਰ ਨਾਲ।
ਵੜਿਆ ਕੇ ਜੇ ਪਹਿਲਾਂ ਉਹਨੂੰ ਐਂ ਕਹੀਂ, ਕਹਿ ਦੇਖ ਮੈਂ ਤੈਨੂੰ ਸੱਚੀ ਗੱਲ ਦੱਸਾਂ ਦਿਲ ਦੀ। ਉਹ ਕਹੂਗੀ ਹਾਂ ਦੱਸ।
ਹੂੰ
ਦੇਖ ਮੰਨਣਾ ਨਾ ਮੰਨਣਾ ਤੇਰੀ ਮਰਜ਼ੀ, ਮੈਂ ਤੈਨੂੰ ਇੱਕ ਗੱਲ ਕਹਿਣਾ ਵੀ ਜੇ ਤੂੰ ਬੁੜੀ ਦੀ ਗੱਲ ਨਾ ਮੰਨੀ ਜਾਂ ਮੇਰੀ ਨਾ ਮੰਨੀ, ਉਹ ਮੈਨੂੰ ਕਹਿੰਦੀ ਐ ਤੈਨੂੰ ਮੇਰੀ ਮੰਨਣੀ ਪਊਗੀ। ਜੇ ਤੂੰ ਮੇਰੀ ਗੱਲ ਨਾ ਮੰਨੀ, ਉਹ ਕਹੂਗੀ ਵੀ ਭਾਈ ਦੋਨੇ ਜੀ ਨਾ ਜਿੱਧਰ ਮਰਜ਼ੀ ਜਾਓ ਆਪਦਾ ਕਮਾ ਲਓ ਤੇ ਖਾ ਲਓ, ਆਹ ਘਰ ਵੀ ਮੇਰੇ ਨਾਂ ਆ, ਜ਼ਮੀਨ ਵੀ ਮੇਰੇ ਨਾਂ ਆ। ਕਹਿ ਪਤਾ ਜਿਹੜੇ ਪੈਸੇ ਕਮਾਉਂਦੇ ਆ ਦੁੱਧ ਵਾਲੇ ਵੈਸੇ ਵੀ ਕਹਿ ਬੁੜੀ ਦੇ ਖਾਤੇ ਨੇ, ਕਿੱਥੇ ਫਿਰਦੀਆਂ। ਕਹਿ ਕਦੇ ਤੈਨੂੰ ਇੱਕ ਸੂਟ ਸਵਾ ਕੇ ਸਿਲਾਈ ਦੇ ਕੱਪੜੇ ਤਾਂ ਤੈਨੂੰ ਦਿੱਤੇ ਨਹੀਂ, ਆਹ ਪੈਸੇ ਤਾਂ ਦਿੱਤੇ ਨਹੀਂ, ਕੱਪੜੇ ਸਿਉਣੀ ਆ ਤੂੰ, ਸਮਾਈ ਫੜਦੀ ਆ ਬੁੜੀ, ਕਹਿ ਉਹ ਵੀ ਪੈਸੇ ਇਹ ਜਮ੍ਹਾਂ ਕਰਦੀ ਆ।
ਉਹ ਤਾਂ ਮੈਂ ਸਾਰਾ ਕੁਝ ਕਹਿ ਦੂੰ। ਲੋਕ ਪਤਾ ਨਹੀਂ ਕਿਵੇਂ ਕਿਸੇ ਨਾਲ ਠੱਗੀ ਮਾਰ ਜਾਂਦੇ ਆ, ਕਿਸੇ ਤੋਂ ਰੁਪਈਏ ਦੱਬ ਜਾਂਦੇ ਆ, ਕਿਸੇ ਤੋਂ ਰੁਪਈਏ ਲੈ ਜਾਂਦੇ ਆ, ਕਿਸੇ ਦੀ ਜ਼ਮੀਨ ਮੇਰੇ ਸਾਲੇ ਆਪਦੇ ਨਾਂ ਹੀ ਵੇਚ ਜਾਂਦੇ ਆ। ਇੱਥੇ ਤਾਂ ਆਪਣੇ ਤਾਂ ਆਪਦੀ ਦੀ ਵੀ ਨਹੀਂ ਲਈ ਜਾਂਦੀ, ਲੈ ਬਹੇ ਦੀ
ਵੇ ਵੇ ਇਹ ਤਾਂ ਆਪ ਤਾਂ ਮੋਟੀ ਹੈਗੀ ਸੀ ਹੈਗੀ ਸੀ, ਇਹਦਾ ਤਾਂ ਦਿਮਾਗ ਵੀ ਮੋਟਾ ਹੈਗਾ।
ਕਿੱਥੋਂ ਖੂੰਜੇ ਲਾ ਕੇ ਧਰਤੇ ਜਿੱਦਾਂ ਦੀ ਆਈ ਆ। ਉਹ ਚੱਲ ਮੈਂ ਫੇਰ ਹੀ ਆਉਂਗਾ ਹੁਣ ਹੌਲੀ, ਹੁਣ ਤਾਂ ਨਹੀਂ ਪਿਆਰ ਨਾਲ ਗੱਲ ਹੁੰਦੀ ਮੈਥੋਂ, ਹੁਣ ਤਾਂ ਆਪ ਵੀ ਅੱਕੀ ਗਈ ਆ।
ਚੰਗਾ ਊਂ ਨਾ ਪੀ ਕੇ ਬਾਹਲਾ ਕੰਮ ਨਾ ਖਰਾਬ ਕਰੀ ਪੁੱਤ ਬਣ ਕੇ, ਸਹਿ ਸੁਭਾਅ ਕੇ ਪੁੱਛ ਲਈ, ਕੋਈ ਗੱਲ ਨੀ, ਜੇ ਖਬਰ ਗੱਲ ਲੋਟ ਆ ਜੇ ਫਿਰ ਮਗਰੋਂ ਮਾਰੀ ਦਬਕਾ।
ਨਹੀਂ ਪੀਂਦਾ ਫਿਰ।
ਕਹਿ ਚੰਗਾ ਭਾਈ ਉਹਦਾ ਨਹੀਂ ਪਤਾ ਜੁੱਲੀ ਬਿਸਤਰਾ ਕਦੋਂ ਚਕਾ ਦੇ, ਕਹਿ ਫਿਰ ਤਿਆਰ ਰਹੀਂ, ਕਹਿ ਬੁੜੀ ਵੀ ਘਾਬਰੀ ਬੈਠੀ ਆ, ਕਹਿ ਇਹ ਵੀ ਲਾ ਲਈ ਸਾਹਿਬ, ਆਪਾਂ ਨੂੰ ਕਿਤੇ ਕਿਰਾਏ ਤੇ ਹੀ ਰਹਿਣਾ ਪਊਗਾ, ਫਿਰ ਕਿਰਾਇਆ ਲੈ ਲਈ ਕੀ ਤੋਂ ਲਵੇਂਗੀ, ਕਹਿ ਕਰੀ ਜਾਈਂ, ਕਹਿ ਸਿਲਾਈ ਦਿਨ ਰਾਤ ਉੱਥੇ ਬੈਠੀ।
ਬਸ ਸਲਾਇਆ ਕਿਹੜਾ ਨਵੇਂ ਥਾਂ ਕਰੂ, ਝਾੜੂ ਪੋਚਾ ਕਰਨਾ ਪਊ ਕਿਸੇ ਦੇ।
ਆਹੋ
ਟੀਫਨ ਐਡਾ ਹੋਊ ਮੇਰੇ ਕੋਲ ਤਿੰਨ ਡੱਬਿਆਂ ਵਾਲਾ, ਤੂੰ ਦੇਖ ਲਈ।
ਇਸੇ ਨੂੰ ਚਕਾਈ ਫੇਰ ਲੋਟ ਆਊ।
ਹਾਂ, ਇਸੇ ਨੂੰ ਚਕਾਈ। ਘਰੇ ਵੀ ਨਹੀਂ ਬੈਠਣ ਨੂੰ ਜੀ ਕਰਦਾ।
ਵੀ ਜਾ ਕੇ ਪੜੂਗਾ ਨਾ, ਵੱਡਾ ਅਫਸਰ ਬਣੂਗਾ। ਮੇਰੀ ਗੱਲ ਸੁਣ ਸਰਗੁਣ ਪੁੱਤ, ਹੈ ਧਿਆਨ ਰੱਖੀ ਚੰਗਾ ਇਹਦਾ ਪੂਰਾ। ਹਾਂ, ਤੂੰ ਸਿਆਣੀ ਆ, ਤੂੰ ਵੱਡੀ ਆ, ਚੰਗਾ ਤੂੰ ਪੂਰਾ ਧਿਆਨ ਰੱਖਣਾ।
ਲੈ ਚੱਲੇ ਟਿਊਸ਼ਨ ਤੇ ਮੇਰੇ ਪੁੱਤ।
ਹਾਂਜੀ, ਲੈ ਪੁੱਤ ਲੈ। ਮੈਂ ਨਾ ਮੁੰਡੇ ਦੀ ਕਿਤਾਬਾਂ ਵੀ ਤੇਰੇ ਬੈਗ 'ਚ ਹੀ ਪਾ ਤੀਆਂ, ਚੰਗਾ।
ਚੱਲ ਧਿਆਨ ਨਾਲ ਜਾਈ ਪੁੱਤ, ਚੰਗਾ। ਚੱਲ ਪੁੱਤ, ਜਾ ਟਿਊਸ਼ਨ ਜਾ।
ਜਾਏਂਗੇ ਪੁੱਤ ਟਿਊਸ਼ਨ? ਨਹੀਂ ਜਾਂਦਾ? ਚਲ ਕੋਈ ਨਾ, ਹੌਲੀ ਹੌਲੀ ਆਪੇ ਆਦਤ ਪੈ ਜੂ। ਬਸ ਜਦ ਦੀਦੀ ਦੀਦੀ ਨਾਲ ਜਾਊਗੀ, ਦੀਦੀ ਨਾ ਚੀਜੀ ਦਵਾਊਗੀ, ਚੰਗਾ ਤੈਨੂੰ ਉੱਥੇ। ਮੇਰੀ ਗੱਲ ਸੁਣ, ਹਾਂ, ਸੜਕ ਤੇ ਧਿਆਨ ਨਾਲ ਤੁਰੀ ਚੰਗਾ, ਸਾਈਡ ਤੇ ਆ ਨੇੜੇ ਹੀ ਆਉਂ ਤਾਂ ਜੇ ਜਾਏ।
ਚੱਲ ਗੇਟ ਤੱਕ ਮੈਂ ਛੱਡ ਕੇ ਆਉਣੀ ਉਹਨਾਂ ਨੂੰ। ਆ ਜਾ ਪੁੱਤ। ਚੱਲ ਆ ਜਾ, ਚੱਲ ਆ ਜਾ, ਉਹਨਾਂ ਦੇ ਗੇਟ ਤੱਕ ਛੱਡ ਕੇ ਆਵਾਂਗੇ। ਚੱਲ ਮੇਰੇ ਪੁੱਤ ਆ ਜਾ। ਇਹ ਸੋਹਣਾ ਜਿਹਾ ਪੁੱਤ ਬਈ ਪੜ੍ਹ ਕੇ ਆਊਗਾ, ਪੜ੍ਹ ਕੇ। ਚਲੋ ਜੀ, ਆ ਜਾ।
ਵੇ ਮੁੰਡਿਆ, ਹਾਂ ਪੈ ਗਿਆ ਚੁੱਪ ਕਰਕੇ, ਕੀ ਕਹਿੰਦੀ ਉਹ?
ਨੀਂਦ ਜੀ ਆਈ ਜਾਂਦੀ ਆ, ਉਹਨੇ ਕੀ ਕਹਿਣਾ, ਉਹ ਨਹੀਂ ਲੱਗਦੀ ਆਖੇ।
ਲੈ
ਉਹ ਨਹੀਂ ਮੂੰਹ ਦੀ ਵੱਡੀ ਉਂਗਲ ਤੇ ਭਾਲਦੀਆਂ ਧਾਮਣ ਉਹ ਤੋਂ।
ਹੂੰ ਮੂਤ ਤਾਂ ਛੱਡ, ਉਹ ਭੱਜੀ ਫਿਰੂਗੀ ਜੇ ਤੇਰੇ ਚ ਕਲਾ ਹੋਵੇ ਮਾੜੀ ਮੋਟੀ।
ਹੂੰ। ਮੈਂ ਹੁਣ ਸਾਰੀਆਂ ਸ- ਉਹ ਬ੍ਰਹਮਾਸਤਰ ਵੀ ਛੱਡਤੇ, ਮੈਂ ਤਾਂ ਕਲਾ ਸਿੱਧੀਆਂ ਸੁੱਧੀਆਂ ਸਭ ਕੁਝ ਲਾ ਲਾ ਦੇਖ ਲਿਆ, ਮੰਨਦੀ ਨਹੀਂ। ਕੀ ਕਰਾਂ ਹੁਣ?
ਵੀ ਇਹਨੂੰ ਕਿਉਂ ਨਹੀਂ ਇਹਦਾ ਦਿਮਾਗ ਕੰਮ ਕਰਦਾ ਵੀ ਆਪਣਾ ਘਰ-ਬਾਰ ਬਣ ਜੂ ਕੁਛ, ਆਪਣਾ ਕੀ ਐਸੇ ਦਾ ਹੀ ਹੈ, ਮੈਂ ਕੀ ਨਾਲ ਲੈ ਜੂੰਗੀ ਚੱਕ ਕੇ। ਮੈਂ ਤਾਂ ਸੱਚੀ ਇੰਨੀਆਂ ਗੱਲਾਂ 'ਚ ਗੋ ਗੋਲ ਗੱਲਾਂ ਕਰਕੇ ਸਮਝਾ ਲਿਆ, ਸਿੱਧਾ ਵੀ ਕਹਿ ਲਿਆ, ਮਾਂ ਦੀ ਧੀ ਦੇ ਕੰਨ ਤੇ ਜੂੰ ਨਹੀਂ ਰਿਸਕਦੀ, ਪਤਾ ਨਹੀਂ ਕਿਹੜੇ ਲੋਟ ਇਹਨੂੰ ਅਕਲ ਆਊਗੀ।
ਉਹ ਦੁਰਨ ਬੱਟਾ ਜਿਵੇਂ ਇਹਨੂੰ ਪਤਾ ਹੀ ਨਹੀਂ ਪੈਸਾ ਕੀ ਹੁੰਦਾ, ਰੋਟੀਆਂ ਖਾਣ ਜੋਗੀ ਹੋਵੇ, ਰੋਟੀਆਂ ਖਾ ਲਈਆਂ ਪੈ ਲਈਆਂ।
ਹੋਰ ਕੀ ਹੈ।
ਹੂੰ।
ਮੈਂ ਤਾਂ ਐਂ ਕਹਿੰਦੀ ਸੀ, ਮਾਂ ਜੇ ਆਖੇ ਲੱਗ ਜਾਂਦੀ ਸੌਖੇ ਤਰੀਕੇ ਨਾਲ ਤਾਂ ਬਾਹਲਾ ਚੰਗਾ ਸੀ, ਆਪਣਾ ਕੁਛ ਨਾ ਕੁਛ ਬਣ ਜਾਂਦਾ। ਨਾਲੇ ਆਹ ਕੋਲੇ ਨਾਲ ਵਾਹਣ ਵੇਚਦੇ ਸੀ, ਭਾਵੇਂ ਉੱਥੋਂ ਵਾਲਾ ਵੇਚ ਕੇ ਆਪਦਾ ਹਿੱਸਾ ਇੱਥੇ ਲੈ ਲੈਂਦੀ, ਆਪਦੇ ਨਾਂ ਕਰਵਾ ਲੈਂਦੀ।
ਉਹ ਬੇਬੇ ਸਾਰਾ ਕੁਝ ਹੀ ਲੈ ਲੈਂਦੇ, ਇਹ ਕਾਹਨੂੰ ਮੰਨਦੀ ਆ ਘਸੁੰਨ ਖਾਏ ਬਿਨਾਂ। ਇਹ ਜਿਹਨੂੰ ਉਹ ਕਹਿੰਦੇ ਹੁੰਦੇ ਨਾ ਬੁੜੀ ਨੂੰ ਛਿੱਤਰ ਖਾਣ ਦੀ ਆਦਤ ਪੈ ਜੇ, ਉਹ ਨਹੀਂ ਲੋਟ ਆਉਂਦੀ ਹੁੰਦੀ।
ਚੁੱਪ ਚੁੱਪ ਆਉਂਦੀ ਮੈਂ ਵੀਰ ਕੰਮ ਕਰ ਲਿਆ ਕਰ ਕੋਈ ਉੱਠ ਕੇ, ਪਿਆ ਰਹਿਣਾ ਸਾਰਾ ਦਿਨ,
ਹਾਂ,
ਕਿਸੇ ਧੰਦੇ ਨੂੰ ਹੱਥ ਪਾ ਲਿਆ ਕਰ।
ਕੰਮ ਇੰਨਾ ਤਾਂ ਕਰਨ ਲੱਗ ਗਿਆ, ਹੁਣ ਤਾਂ ਆਰਾਮ ਕਰਨ ਆਇਆ ਸੀ ਮਾੜਾ ਜਿਹਾ।
ਹਾਂ ਪੁੱਤ, ਉਹ ਕੱਪੜੇ ਜੇ ਪਾਏ ਪਏ ਸੀ ਸੁੱਕਣੇ ਖੇਸ ਜੇ ਲਾਤੇ ਸੀ,
ਲਾਉਣੀ ਆ ਮੰਮੀ ਮੈਂ ਜਾ ਕੇ।
ਹੋਰ ਉਹਨਾਂ ਦੇ ਤਹਾਂ ਮਾਰ ਕੇ ਰੱਖ ਦੇ।
ਇਹ ਕਿਹੜੇ ਕੱਪੜੇ ਲਾਹੂਗੀ ਬੇਬੇ?
ਵੇ ਤੂੰ ਨਿਗਾਹ ਰੱਖ ਲਿਆ ਕਰ, ਦੇਖ ਲੈ ਜਮਾ ਉੱਤੇ ਹੀ ਆ ਗਈ ਸੀ, ਘੋਗੜ ਜੇ ਤੂੰ ਵੀ ਨਹੀਂ ਝਾਕਦਾ।
ਹੂੰ ਆਪਣਾ ਹੀ ਕਰ ਦੂ ਫਿਰ, ਬਾਂਦਰ ਧੁੱਪੇ ਬੰਨ ਦੂ ਜੇ ਉੱਤੇ ਆ ਗਈ ਸੀ।
ਲੈ ਆਖੇ ਬਾਂਦਰ ਧੁੱਪੇ ਬੰਦੂ, ਇਹੋ ਜਿਹੇ ਲੰਡੇ ਵੀ ਕਰਾਉਂਦੀ ਹੁੰਦੀ ਆ। ਜੇ ਸਾਰੀ ਗੱਲ ਦਾ ਭੇਤ ਆ ਗਿਆ ਨਾ।
ਕੁਛ ਨਹੀਂ ਕਰ ਕੁਛ ਨਹੀਂ ਕਰਾਉਂਦੀ, ਕਾਹੇ ਜੋਗੀ ਨਹੀਂ, ਕਾਹੇ ਜੋਗੀ ਹੋਵੇ ਤਾਂ ਦੋ ਰੁਪਈਏ ਲਈ ਡਿੱਗੇ ਉਧਰੋਂ। ਹੈਂ, ਫਿਰਦੀ ਆ, ਜਾਂਦੀ ਦੇਖੀ ਕਿਵੇਂ ਆ, ਮਟਕ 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 ਜਾਂਦੀ ਆ।
ਦੋ ਰੁਪਈਏ ਤਾਂ ਲੈ। ਚੱਲ ਤੂੰ ਗੱਲ ਸੁਣ ਮੇਰੀ, ਕੋਈ ਕੰਮ ਦੀ ਗੱਲ ਕਰਿਆ ਕਰ, ਸਾਰਾ ਦਿਨ ਉਹਦੇ 'ਚ ਨਕਲਾਂ ਕਰੀ ਜਾਓ।
ਹੂੰ
ਉਹ ਤਾਂ ਜੇ ਹੂੰ
ਮੈਨੂੰ ਮੈਨੂੰ ਤਾਂ ਐਂ ਲੱਗਦਾ ਜਿਹੜੇ ਸੁਪਨੇ ਜੇ ਦੇਖੀ ਜਾਂਦੇ ਸੀ ਆਪਾਂ ਐਂ ਕਰਾਂਗੇ, ਜਾਓ ਕਰਾਂਗੇ, ਬਹੁ ਕਰਾਂਗੇ, ਮੈਨੂੰ ਤਾਂ ਐਂ ਲੱਗਦਾ ਵੀ ਸਟੀਲ ਦਾ ਟੀਪਨ ਹੋਊ ਮੇਰੇ ਕੋਲੇ, ਫੈਕਟਰੀ 'ਚ ਲੱਗਣਾ ਪਊਗਾ ਮੈਨੂੰ।
ਮੁਰਦਾ ਬੋਲੂ ਕੱਫਣ ਪੜ।
ਹਾਂ, ਮੈਂ
ਚੱਜ ਦੀ ਭਾਖੇ ਨਾ ਕੱਢਿਆ ਕਰ ਕੋਈ ਬੁਰੀ ਬੂਥੜੀ ਵਾਲਾ।
ਤੇਰੇ ਹੱਥ ਖੜੇ ਆ ਹੁਣ ਜਮਾਂ।
ਮੇਰੇ ਹੱਥ ਤਾਂ ਕੋਈ ਖੜੇ ਨਹੀਂ, ਮੈਂ ਤਾਂ ਤੈਨੂੰ ਕਹਿੰਦੀ ਵੀ ਮਾੜਾ ਮੋਟਾ ਤੂੰ ਦਿਮਾਗ ਲੜਾ।
ਖੜ ਜਾ ਫਿਰ। ਹੂੰ। ਇਹ ਮੰਨਦੀ ਨਹੀਂ ਪਿਆਰ ਨਾਲ, ਜਿਹਦੇ ਨਾਲ ਲੜਾਂਗੇ ਜਲੂਸ ਨਿਕਲੂ।
ਹੂੰ
ਮੇਰੇ ਕੋਲ ਇੱਕ ਹੱਲ ਆ, ਮੈਨੂੰ ਉਹ ਕਰਨਾ ਪਊਗਾ, ਫੇਰ ਜਾ ਕੇ ਤੈਨੂੰ ਕਹਾਣੀ ਸਿਰੇ ਲਾ ਕੇ ਦਿਖਾਊਂਗਾ।
ਦੇਖ ਕੇ ਕਰੀ ਜਿਹੜਾ ਵੀ ਕੁਛ ਕਰੇਗਾ ਸੋਚ ਕੇ, ਨਾਲੇ ਆਪਣਾ ਕੰਮ ਬਣ ਜੇ।
ਸੋਚੀ ਦਾ ਮੈਂ ਜਾਣਾ।
ਉਹ ਗੱਲ ਹੈ ਆਖੇ ਨੇ ਸੱਪ ਮਰ ਜੇ ਨੇ ਸੋਟਾ ਰਹਿ ਜੇ।
ਉਹ ਮੈਂ ਕਿਹਾ ਤੂੰ ਸੋਟਾ ਸਾਟਾ ਵਿੱਚ ਹੀ ਸੱਪ ਸੁੱਪ ਰੋਲ ਦੂੰ ਮੈਂ, ਦੇਖੀ ਤੇ ਜਾਈਂ, ਇਹੋ ਜਿਹਾ ਦਿਮਾਗ ਲਾਊਂ, ਕੰਧਾਂ ਤੇ ਕੁੱਤੀਆਂ ਦੇਖੀ ਚੜ੍ਹਦੀਆਂ ਹੁਣ। ਤੇ ਇੱਕ ਮੰਨੇਗੀ ਪੁੱਤ ਜੰਮਿਆ ਸੀ ਮੈਂ ਵੀ ਕੰਮ ਕਰਤਾ ਮੇਰੇ ਪੁੱਤ ਨੇ।
ਬੇ ਕਮਲਿਆ, ਇਹਨੂੰ ਨਾ ਕਿਤੇ ਕੁੱਟਣ ਕੱਟਣ ਬਹਿ ਜੀ, ਕਿਤੇ ਕੁਛ ਤੋੜ ਦੇ, ਕਿਤੇ ਕਹਿ ਦੇ ਡਰਾ ਕੇ ਮੰਗਾ ਲਾ।
ਇਹਦਾ ਨਹੀਂ ਨਹੀਂ, ਇਹਨੂੰ ਤਾਂ ਕੁੱਟਣੇ, ਇਹਨੂੰ ਤਾਂ ਪਤਾ ਹੀ ਨਹੀਂ ਲੱਗਣਾ, ਇਹਨੂੰ ਤਾਂ ਉਹਦੀ ਪਤਾ ਲੱਗਾ ਜਦੋਂ ਸਾਰੀ ਖੇਡ ਐ ਮੇਰੀ ਮੁੱਠੀ 'ਚ ਆ ਗਈ।
ਅੱਛਾ,
ਬਸ ਦੇਖੀ ਚੱਲ ਤੂੰ, ਰੁਪਈਆਂ ਦਾ ਹੱਲ ਤਾਂ ਹੋ ਗਿਆ, ਘੱਟੋ ਘੱਟ ਵੀ ਸੱਤਰ ਅੱਸੀ ਲੱਖ ਦੇ ਰੇਟ ਤੇ ਦਾ ਤਾਂ ਹੱਲ ਹੋ ਜੂ।
ਫਿਰ ਤਾਂ ਆਪਾਂ ਛੱਤਾਂ ਸੁੱਤਾਂ ਚੱਕਦੇ ਉੱਚੀਆਂ ਦੀਆਂ।
ਪੈਸੇ ਐਂ ਚੱਕਾਂਗੇ ਬੇਬੇ, ਪਹਿਲਾਂ ਛੱਤਾਂ ਨੂੰ ਪੈ ਜਾ ਕਰ, ਪਤਾ ਨਹੀਂ ਕੀ ਤੇਰੀ ਮੌਤ ਬਾਜਾਂ ਮਾਰਦੀ ਆ ਵੀ ਤੇਰੇ ਉੱਤੇ ਡਿੱਗਦੀਆਂ ਇਹ।
ਇੱਕ ਤਾਂ ਮੈਨੂੰ ਹੀ ਮਾਰ ਕੇ ਰਾਜੀ ਆ ਸਾਰਾ ਦਿਨ ਇਹ।
ਹਾਂ, ਛੱਤਾਂ ਚੱਕਦੇ
ਮੈਂ ਕਹਿੰਦੀ ਜੇ ਮਿਸਤਰੀ ਨੂੰ ਹੁਣ ਪੁੱਛਾਂਗੇ ਫੇਰ ਹੀ ਟਾਈਮ ਸਿਰ ਆਊਗਾ, ਮਹੀਨਾ ਮਹੀਨਾ ਨਹੀਂ ਟਾਈਮ ਦਿੰਦੇ। ਕਿੰਨੇ ਕੁ ਚਿਰ ਚ ਬਣ ਜੂ ਇੰਤਜ਼ਾਮ ਪੈਸਿਆਂ ਦਾ? ਸੱਚੀ ਮੈਨੂੰ ਤਾਂ ਐਂ ਹੋ ਰਿਹਾ ਕਿਹੜੇ ਵੇਲੇ ਆਪਣਾ ਘਰ ਸੋਹਣਾ ਜਿਹਾ ਪੈ ਜੇ, ਨਿਆਈ ਦੇ ਖਰੀਦ ਲਿਆ ਇੱਥੇ ਦੋ ਚਾਰ ਕਿੱਲੇ ਤੇ ਫਿਰ ਮੌਜ ਨਾਲ।
ਜਦੋਂ ਮੈਨੂੰ ਲੱਗ ਜਾਂਦੀਆਂ ਹੈ ਬੇਬੇ।
ਹੂੰ ਹੂੰ
ਚੱਲ ਤੇਰੀ ਗੱਲ ਤਾਂ ਵਿੱਚ ਆ, ਤੇ ਤੂੰ ਬਾਪੂ ਨੂੰ ਕਿਉਂ ਨਹੀਂ ਕਿਹਾ ਵੀ ਤੂੰ ਪਾ ਦੇ ਮੈਨੂੰ ਚੱਜ ਦਾ ਕੋਈ ਕੋਠੜਾ?
ਹੂੰ ਵੇ ਤੇਰਾ ਬਾਪੂ ਕਿਹੜੇ ਕੋਠੜੇ ਪਾ ਆਂਦਾ ਵਿਚਾਰਾ ਹੈ?
ਹੂੰ।
ਆ ਤਿੰਨ ਵਿੱਘੇ ਸੀ ਉਹਦੇ ਕੋਲ, ਉਹ ਉਸੇ 'ਚ ਹੀ ਮੱਥਾ ਮਾਰੀ ਜਾਂਦਾ ਸੀ ਜਾਂ ਮਾਲ ਪਸ਼ੂ ਨਾਲ ਮੱਥਾ ਮਾਰੀ ਜਾਂਦਾ ਸੀ। ਕੀ ਕਰ ਲਏ ਉਹ? ਉਦੋਂ ਕਿਹੜੀਆਂ ਫਸਲਾਂ ਹੁੰਦੀਆਂ ਸੀ ਪੁੱਤ? ਮਸਾਂ ਤੈਨੂੰ ਪੜ੍ਹਾਇਆ ਤੀ ਵੀ ਚੱਲ ਇਹ ਲੱਗ ਜੂ ਕਿਸੇ ਨੌਕਰੀ, ਤੂੰ ਲੱਗ ਗਿਆ ਗਾਹਾਂ ਜੱਜ।
ਮੈਂ ਤਾਂ ਐਂ ਕਰੂੰਗਾ, ਜਿਹੜਾ ਜਿਹੜਾ ਪੰਜਾਹ ਸੱਠ ਲੱਖ ਆਊਗਾ ਉਹ 'ਚੋਂ ਵੀਹ ਲੱਖ ਦੀ ਲਾ ਕੇ ਭੁੱਕੀ ਵੇਚਣ ਲੱਗ ਜੂੰਗਾ, ਬਲੈਕ ਵੀ ਕਰ ਲਾਂਗੇ ਨਾਲ, ਭਰ ਲਾਂਗੇ ਕਮਰਾ ਜਿਹਾ, ਵੀਹ ਲੱਖ ਦਾ ਲਾ ਕੇ ਨਾ ਟਰੱਕ ਐਂ ਰੁਪਈਆ ਦੇਖੀ ਜਾਈਂ, ਰੁਪਈਏ ਜੇ ਖੇਡਣ ਲਾ ਦੂੰ ਬੇਬੇ, ਤੇਰਾ ਬੁਢਾਪਾ ਹੁਣ ਮੰਨ ਜੇਗੀ ਪੁੱਤ ਹੈਗਾ।
ਚੰਗਾ ਚੰਗਾ, ਚੱਜ ਦਾ ਕੰਮ ਕਰ ਲਈ ਕੋਈ, ਕਿਤੇ ਊਂ ਨਾ ਪਹਿਲਾਂ ਹੀ ਛੱਤਰ ਖਾਣ ਵਾਲੇ ਕਰ ਲਈ।
ਬਸ ਨਹੀਂ ਬੇਬੇ, ਹਾਂ ਭਾਖਿਆ ਤੇਰੀ ਪੂਰੀ ਕਦੇ ਕਾਹਨੂੰ ਹੋਣ ਦਊ ਮੈਨੂੰ।
ਝਾਕ ਕਣੱਖਾ ਜਿਹਾ ਝਾਕਦਾ ਉਹ, ਫਿਰ ਉਹ ਭੁੱਖੀ ਦਾ ਨਾਂ ਲਈ ਜਾਂਦੇ, ਇੱਥੇ ਕੋਈ ਨਾਗਦਾ ਵੜਦਾ ਸੁਣ ਲੂ ਅਗਲਾ। ਤੇ ਅਜੇ ਲਿਆਂਦੀ ਕਰੀ ਨੀ ਤੇ ਪਹਿਲਾਂ ਹੀ ਅਗਲਾ ਕਹਿੰਦਾ ਤੇ ਭੁੱਕੀ ਵੇਚਣ ਲੱਗ ਗਈ।
ਚੱਲ ਛੱਡ ਸਾਰੀਆਂ ਗੱਲਾਂ, ਚੱਲ ਆ ਜਾ ਚੱਲੀਏ, ਮੈਂ ਤੈਨੂੰ ਕੰਮ ਕਰਕੇ ਦਿਖਾਉਣਾ ਇੱਕ। ਮੋਟਰਸਾਈਕਲ ਅੰਦਰ ਹੀ ਖੜਾ ਨਾ?
ਆਹ ਮੋਟਰਸਾਈਕਲ ਉਹ ਖੜਾ ਅੰਦਰ, ਮੈਂ ਚਾਹ ਪੀ ਲਾਂ।
ਮੈਂ ਠੀਕ ਆ, ਕਰਦਾ ਕੋਈ ਮਸਲਾ ਹੱਲ, ਤੂੰ ਦੇਖੀ ਜਾਈ ਹੁਣ।
ਚੰਗਾ, ਤੱਤੀ ਤੱਤੀ ਝੁਲਸ ਕੇ ਵਗ ਗਿਆ। ਲੱਗਦਾ ਤਾਂ ਹੈਗਾ ਇਹਦੀਆਂ ਗੱਲਾਂ 'ਚ ਤੰਤ ਜਿਹਾ, ਜਿਵੇਂ ਕਹਿੰਦਾ ਮੈਂ ਕਰੂੰ ਕੁਛ, ਕੋਈ ਸੋਚੀ ਤਾਂ ਹੋਊ ਇਹਨੇ ਸਕੀਮ, ਲਾਊਗਾ ਤਾਂ ਜ਼ਰੂਰ ਸਕੀਮ। ਐ ਮੇਰਾ ਪੁੱਤ ਟੇਕ ਕੇ ਬੈਠਣ ਵਾਲਾ ਤਾਂ ਹੈ ਨਹੀਂ, ਚਾਹੇ ਦਾਰੂ ਪਿਆਲਾ ਪੀਂਦਾ ਹੀ ਹੈ, ਕੰਮ ਤਾਂ ਫਿਰ ਕਰਕੇ ਦਿਖਾਊ।
ਕਿੱਦਾਂ ਸੀ ਉਹ
ਕੀ ਹੋ ਗਿਆ ਪੁੱਤ, ਕੀ ਹੋ ਗਿਆ? ਕੀ? ਮੈਂ ਮਰ ਜਾ। ਕਿ- ਕਿੱਥੋਂ ਪੁੱਤ, ਕਿੱਥੋਂ ਲੈ ਕੇ ਜਾ ਕੇ? ਕ- ਕੌਣ ਸੀ ਪੁੱਤ, ਕਾਹਦੇ ਤੇ ਸੀਗੇ ਉਹ? ਬੂ ਮੈਂ ਮਰ ਜਾ। ਨੀ ਕੁੜੀਏ, ਨੀ ਲਾਡੀ ਨੂੰ ਦੱਸ ਨੀ। ਬੂ ਮੈਂ ਮਰ ਜਾ।
ਮੇਰੀ ਗੱਲ ਸੁਣਿਓ ਜੀ, ਕਿੱਥੇ ਹੋ ਤੁਸੀਂ?
ਕੀ ਹੋ ਗਿਆ?
ਜਵਾਕ ਨੂੰ ਕੋਈ ਚੱਕ ਕੇ ਲੈ ਗਿਆ, ਟਿਊਸ਼ਨ ਜਾ ਕੇ ਆਉਂਦੇ ਸੀਗੇ ਜਵਾਕ।
ਉਹ ਕੀ ਬੋਲੀ ਜਾਂਦੀ ਆ ਤੂੰ ਹੈ?
ਸਰਗੁਣ ਨੇ ਦੱਸਿਆ।
ਕੀ ਹੋ ਗਿਆ ਬੱਚਾ?
ਵੀਰ ਨੂੰ ਤਾਂ ਚੱਕ ਕੇ ਲੈ ਗਿਆ।
ਕੌਣ ਸੀਗਾ ਉਹ?
ਹਾਏ ਮੈਂ ਮਰ ਜਾ, ਹਾਏ ਜਵਾਕ ਕਿਵੇਂ ਹੋਊਗਾ?
ਬਸ ਪੁੱਤ, ਰੋ ਨਾ, ਕੋਈ ਨਾ, ਕੋਈ ਨਾ, ਮਿਲ ਜੂਗਾ।
ਮੰਮੀ, ਕੌਣ ਲੈ ਕੇ ਆਊਗਾ? ਆਪਾਂ ਵੀ ਚੱਲਦੇ ਹਾਂ ਪਿੱਛੇ।
ਪੁੱਤ ਕੋਈ ਨਹੀਂ, ਤੂੰ ਬੈਠ, ਮੈਂ ਦੇਖਦੀ ਹਾਂ।
ਕੋਈ ਨਾ ਪੁੱਤ, ਕੋਈ ਨਾ, ਡੈਡੀ ਗਿਆ ਲੈ ਆਊਗਾ। ਹਾਏ ਰੱਬਾ, ਮੇਰੇ ਤੇ ਜਵਾਕ ਕਿੱਥੇ ਗਿਆ? ਮੈਂ ਕਿਉਂ ਭੇਜਿਆ ਉਹਨਾਂ ਨੇ ਟਿਊਸ਼ਨ?
ਇਹ ਕਿਹੜਾ ਫਿਰਦਾ ਮੁੱਖ ਤੇ? ਉਹ ਬੇਬੇ ਅਸਾਮ ਚ ਵਗ ਜੀ ਅੰਦਰ।
ਹਾਂ। ਤੇ ਕਿਹਦਾ ਇਹ?
ਉਹ ਪਰ ਕਿਹਦੇ ਨੂੰ ਕੀ ਉਹ ਹੈ? ਤੂੰ ਕਿਹਦੀ ਟੈਂਕੀ ਕਿ ਬਣਾਉਣੀ ਐ? ਅੰਦਰ ਲੈ ਕੇ ਚੱਲ ਜਾ, ਉੱਧਰ ਤੱਕ ਗਿਆ।
ਲਿਆਇਆ ਕਿੱਥੋਂ ਆ?
ਉਹ ਇੱਥੋਂ ਹੀ ਲੈ ਆਇਆ ਕਿਤੋਂ।
ਕੀ- ਇਹ ਕਿਹਦਾ ਜਵਾਕ ਹੈ?
ਉਹ ਕਿਸੇ ਦਾ ਨਹੀਂ, ਤੂੰ ਚੱਲ ਅੰਦਰ ਸਾਂਭੂ ਇਹਨੂੰ।
ਬੇਬੇ, ਜਵਾਕ ਕਿਹਦਾ ਹੈਗਾ?
ਤੇਰੇ ਭਰਾ ਦਾ।
ਵੇ ਤੂੰ ਇਹ ਇਹ ਕੀ ਕਰਿਆ?
ਇਹ ਕੀ ਕਰਨਾ ਸੀ? ਇਹ ਤਾਂ ਹੁਣ ਹਿੱਸਾ ਮੰਗਦੀ ਨਹੀਂ, ਆਹ ਦਵਾਊ ਆਪਾਂ ਨੂੰ ਹਿੱਸਾ। ਇਹਦੇ ਇਹਦੇ ਕਰਕੇ ਲੈ ਕੇ ਨਾ ਦਿਮਾਗ ਕਿਉਂ ਨਹੀਂ ਆ?
ਤੇਰਾ ਦਿਮਾਗ ਹੈਗਾ ਮਾੜਾ ਮੋਟਾ?
ਦਿਮਾਗ ਹੈ ਤਾਂ ਹੀ ਕੰਮ ਕਰਿਆ ਇਹ।
ਤੂੰ ਇਹਨੂੰ ਕਿਉਂ ਲੈ ਕੇ ਆਇਆ ਫਿਰ ਚੱਕ ਕੇ? ਜੇ ਹਿੱਸਾ ਚਾਹੀਦਾ ਤੇ ਮੈਨੂੰ ਕਹਿੰਦਾ।
ਤੇ ਤੈਨੂੰ ਤਾਂ ਕਹੀ ਜਾਂਦਾ ਸੀ ਮੈਂ ਕਿੱਦੇ ਦਾ ਲੈ ਕੇ ਆਇਆ ਚੱਕ ਕੇ, ਮੇਰਾ ਲਾਹ ਭਰ ਕੇ ਲਿਆਇਆ ਵਾ। ਤੈਨੂੰ ਐ ਸੀ ਉਹੀ ਆ ਵੀ ਇਹ ਦਾਰੂ ਪੀ ਕੇ ਭੌਂਕੀ ਆ।
ਜਿੱਥੋਂ ਲੈ ਕੇ ਆਇਆ ਇਹਨੂੰ ਛੱਡ ਕੇ ਆ।
ਉਹ ਤੂੰ ਉੱਥੇ ਚੱਲ ਅੰਦਰ ਲੈ ਗਈ ਆ, ਛੱਡ ਕੇ ਚੱਲ, ਤੂੰ ਵੀ ਚੱਲ ਨਾਲ, ਤੈਨੂੰ ਵੀ ਨੂੜੂੰਗੀ ਸਾਲੇ ਨੂੰ। ਇਹਨਾਂ ਦਾ ਬਾਹਰ ਨਹੀਂ ਖੋਲਣਾ, ਮੈਥੋਂ ਬੁਰਾ ਕੋਈ ਨਹੀਂ ਜੇ ਬਾਹਰ ਹੋ ਗਿਆ। ਬਸ।
ਵੇ ਕਿਸੇ ਨੇ ਦੇਖਿਆ ਤਾਂ ਨਹੀਂ ਆਉਂਦਾ?
ਉਹ ਮੈਨੂੰ ਕੀ ਦੇਖਣਾ ਬੇਬੇ, ਗਲੀਆਂ ਸੁੰਨੀਆਂ ਹੋ ਜਾਂਦੀਆਂ ਤੇਰੇ ਪੁੱਤ ਨੂੰ ਦੇਖ ਕੇ।
ਨਾ ਜਵਾਕ ਜੇ ਨੂੰ ਕੀ ਕਰਿਆ? ਉਹ ਡੜਬੇਰਿਆਂ ਵਾਂਗੂ ਝਾਕੀ ਨੇ ਕੁਛ ਖਵਾ ਤਾਂ ਨਹੀਂ ਦਿੱਤਾ ਨਸ਼ੇ ਨੂੰ ਸਿਆਲਾ?
ਕੁਛ ਨਹੀਂ ਖਵਾਇਆ, ਗਰਮੀ ਨਾਲ ਬੌਂਦਲ ਗਿਆ ਹੁੰਦਾ ਹੁਣ ਤਾਂ ਮੈਂ ਟੀਕਾ ਜਿਹਾ ਲਵਾ ਲਿਆ ਇਹਦੇ, ਐਂ ਤੇਰੀ ਕੁਛ ਹੁੰਦਾ ਉਹਨੂੰ।
ਰੁਪਈਏ ਕੀ ਦਵਾਊਗਾ ਹੁਣ ਆਪਾਂ ਨੂੰ? ਹੈਂ?
ਚੰਗਾ, ਰੁਪਈਏ ਤਾਂ ਦਵਾਊਗਾ।
ਥੱਪਾ ਆਜੂ ਥੱਪਾ।
ਦੇ ਹੌਲੀ ਬੋਲ, ਕੰਧਾਂ ਦੇ ਵੀ ਕੰਨ ਹੁੰਦੇ ਆ ਕੰਜਰਾ, ਜੇ ਕੋਈ ਗੱਲ ਕਰਨੀ ਹੋਵੇ ਪਰਦੇ ਨਾਲ ਕਰੀਦੀ ਹੁੰਦੀ ਆ।
ਹੂੰ। ਆਹੋ ਚੱਲ ਕੋਈ ਨਹੀਂ, ਇਹਨਾਂ ਦਾ ਬਾਹਰ ਨਾ ਖੁੱਲੇ ਬਸ ਹੁਣ। ਜਿੰਨਾ ਇਹਨਾਂ ਦਾ ਬਾਹਰ ਬੰਦ ਰਹੂ ਓਨੇ ਰੁਪਈਏ ਆਉਣਗੇ ਆਪਾਂ ਨੂੰ।
ਚੱਲ ਠੀਕ ਆ, ਮੈਂ ਤਾਂ ਬਾਹਰ ਬੰਦ ਰੱਖੂੰਗੀ, ਤੂੰ ਨਾ ਭਾਫ ਕੱਢਦੀ।
ਨਾ,
ਨਾਲੇ ਮੈਨੂੰ ਐਂ ਦੱਸ, ਜਦੋਂ ਹੁਣ ਆਪਣੇ ਘਰੇ ਆਏ ਉਦੋਂ ਤਾਂ ਨਹੀਂ ਤੈਨੂੰ ਕੋਈ ਦਿਸਿਆ?
ਉਹ ਕਿਸੇ ਨੇ ਨਹੀਂ ਦੇਖਿਆ, ਮੈਂ ਉਹ ਰਾਹੀ ਆਇਆ ਤਾਂ ਇਹਦਾ ਦੁਪਹਿਰੇ ਕੰਮ ਕਰਿਆ ਇਹ।
ਅੱਜ ਬਾਹਰ ਤਾਂ ਜਮੀ ਨਹੀਂ ਬੋਲਿਆ ਰੋਇਆ।
ਮਾੜਾ ਮੋਟਾ ਜਿਹਾ ਰੋਂਦਾ ਸੀ, ਇਹਨੂੰ ਮੈਂ ਕਿਹਾ ਗਲ ਵੜ ਦੂੰ ਕਾਚੂ ਨਾਲ।
ਰਾਤ ਆ।
ਡਰ ਗਿਆ ਇਹਦਾ ਮਿੰਟ 'ਚ ਹੀ।
ਚੱਲ ਚੰਗਾ, ਜਾ ਬਾਗ ਜਾ, ਹੁਣ ਕੋਈ ਆ ਨਾ ਜਾਵੇ, ਉਹ ਤਾਂ ਬਾਹਰ ਭੇੜਤਾ।
ਬਸ ਸੱਬਲ ਖੁੱਲੇ ਨਾ ਗਵਾ, ਤੈਨੂੰ ਮੈਂ ਗੱਲ ਦੱਸਤੀ, ਜੇ ਸੱਬਲ ਖੁੱਲ ਗਈ ਤਾਂ ਆਪਣੇ ਕਰਮਾਂ ਤੇ ਤਾਲਾ ਲੱਗ ਗਿਆ, ਤੇ ਜੇ ਸੱਬਲ ਬੰਦ ਰਹੀ ਤਾਂ ਲਾਕ ਖੁੱਲ ਗਿਆ।
ਹਾਂ, ਚੰਗਾ, ਛੋਟੇ ਗੇਟ ਨੂੰ ਲਾਇਆ ਵਾ ਮੈਂ।
ਆਹੋ।
ਚੰਗਾ ਚੱਲ।
ਹੁਣ ਦੇਖੀ ਤੂੰ ਰੁਪਈਏ ਆਉਂਦਾ ਹੈਂ। ਹੁਣ ਪੀਵਾਂ ਮੈਂ ਮੋਟਾ ਸੰਤਰਾ ਤੋਂ ਲੈ ਕੇ ਗਰੇਜੀ।
ਉਹ ਕੁੰਡਾ ਸਮਾਰ ਕੇ ਲੱਗਿਆ, ਮਾੜਾ ਜਿਹਾ ਲੱਗਿਆ ਇੰਨਾ ਕਾ, ਖੁੱਲਦਾ ਤਾਂ ਨਹੀਂ?
ਉਹ ਕੁਛ ਨਹੀਂ ਹੁੰਦਾ, ਆ ਜਾ।
ਆਹੋ।